ਪਤਾ ਹੀ ਹੈ ਕਿ ਅਸੀਂ ਚੰਡੀਗੜ੍ਹ ਤੋਂ ਜਦੋਂ ਮੋਹਾਲੀ ਵਿੱਚੋਂ ਬਾਹਰ ਨਿਕਲੇ ਆ ਔਰ ਇੱਥੇ ਇੱਕ ਭਰਾ ਗੱਡੀ ਲੈ ਕੇ ਖੜਾ ਔਰ ਹੋਰ ਵੀ ਦੋ ਚਾਰ ਗੱਡੀਆਂ ਰੁਕ ਗਈਆਂ ਔਰ ਅਚਨਚੇਤ ਹਾਦਸਾ ਕੀ ਵਾਪਰਿਆ, ਕਾਰਨ ਕੀ ਹੋਇਆ, ਭਰਾ ਨਾਲ ਗੱਲਬਾਤ ਕਰਦੇ ਆ। ਭਰਾ ਜੀ, ਇਹ ਭਰਾ ਜੀ, ਇਹ ਕੀ ਕਾਰਨ ਕੀ ਬਣਿਆ, ਕਿਉਂ ਰੁਕ ਗਏ ਇੱਕਦਮ?
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਮੋਹਾਲੀ ਸੈਕਟਰ ਤਰਤਾਲੀ ਤੋਂ ਆ ਰਿਹਾ ਸੀਗਾ। ਮੇਰੇ ਤੋਂ ਅੱਗੇ ਗੱਡੀ ਇੱਕ ਹੋਰ ਜਾ ਰਹੀ ਸੀਗੀ, ਤਾਂ ਉਹਨਾਂ ਨੇ ਵਿਚਾਰਾ ਬਿੱਲੀ ਦਾ ਬੱਚਾ ਸੀ ਕੋਈ, ਉਹਨਾਂ ਫੇਟ ਮਾਰੀ ਤੋਂ ਲੰਘ ਗਏ। ਜਦੋਂ ਮੈਂ ਜੀ ਜੀ ਜਦੋਂ ਮੈਂ ਗੱਡੀ ਰੋਕੀ, ਥੋੜ੍ਹਾ ਥੋੜ੍ਹਾ ਤੜਫ ਰਿਹਾ ਸੀਗਾ।
ਇਹ ਬਿੱਲੀ ਬਿੱਲੀ ਦਾ ਬੱਚਾ ਸੀ?
ਮੈਂ ਗੱਡੀ ਪਿੱਛੇ ਸੀ ਇਹਨਾਂ ਤੋਂ, ਮੈਂ ਗੱਡੀ ਹੋਣਾ ਉੱਪਰ ਚੜ੍ਹ ਜੇ ਇਹਨਾਂ ਦੇ।
ਤੇ ਫਿਰ ਤੁਸੀਂ ਪਾਣੀ ਵਗੈਰਾ ਪਿਆਇਆ?
ਤਾਂ ਮੈਂ ਪਾਣੀ ਪੂਣੀ ਆਪਣੇ ਵੱਲੋਂ ਕੋਸ਼ਿਸ਼ ਕੀਤੀ, ਲੇਕਿਨ ਉਹ ਡੈਥ ਹੋ ਗਈ। ਜੀ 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 ਪੂਰੀ ਹੋ ਗਈ ਜੀ ਇਹ, ਕਿਉਂਕਿ ਮੈਂ ਗੱਡੀ ਪਿੱਛੇ ਪਹਿਲਾਂ ਹੀ ਰੋਕ ਲਈ ਸੀਗੀ।
ਇਹ ਪੂਰੀ ਹੋ ਗਈ ਹੈ ਨਾ?
ਜੀ ਜੀ।
ਤੁਸੀਂ ਪਿੱਛੇ ਗੱਡੀ ਰੋਕ ਲਈ ਆ ਕਿ ਅੱਗੇ ਫੇਟ ਵੱਜ ਕੇ ਕੋਈ ਜਾਨਵਰ ਪੈ ਗਿਆ?
ਹਾਂਜੀ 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 ਹਾਂਜੀ।
ਤਾਂ ਹੁਣ ਹੁਣ ਜੇ ਤੁਸੀਂ ਪੂਰਾ ਦੇਖਿਆ ਫਿਰ ਵੀ ਹਿੱਲ ਰਹੀ ਹੈ, ਹਨਾ?
ਹਾਲੇ ਵੀ ਹੈਗਾ ਜੀ, ਹਾਲੇ ਵੀ ਸਾਹ ਹੈਗੇ ਇਹਦੇ, ਕਿਉਂਕਿ ਇਹਨਾਂ ਦਾ ਫੇਸ।
ਸਾਹ ਹੈਗੇ, ਕਰ ਨਹੀਂ ਸਕਦੇ। ਤੁਸੀਂ ਤੁਸੀਂ ਇਸ ਲੋਕਲ ਇਸ ਏਰੀਏ ਤੋਂ?
ਨਹੀਂ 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 ਸਰ, ਮੈਂ ਐਕਚੁਅਲੀ ਆਊਟ ਆਫ ਸਟੇਸ਼ਨ ਆ, ਹਰਿਆਣਾ, ਹਰਿਆਣਾ ਤੋਂ ਜੀ।
ਅੱਛਾ, ਤੁਸੀਂ ਉਸ ਸਟੇਸ਼ਨ ਤੋਂ, ਜਿਸ ਕਰਕੇ ਤੁਹਾਡੇ ਕੋਲ ਇੱਥੇ ਕੋਈ ਪ੍ਰਬੰਧ ਨਹੀਂ ਹੈ।
ਜੀ ਜੀ ਕੋਲ ਐਵੇਂ ਦਾ ਕੁਛ ਨਹੀਂ ਸਰ, ਮੈਂ ਜੋ ਹੈ ਸੀ ਆਪਣੇ ਪਾਣੀ ਦੇ ਦਿੱਤਾ ਇਹਨਾਂ ਨੂੰ।
ਠੀਕ ਹੈ, ਧੰਨਵਾਦ।
ਜੀ।
ਔਰ ਦੱਸ ਦਈਏ ਕਿ ਇਹ ਇਨਸਾਨੀਅਤ ਹੈ, ਇਨਸਾਨੀਅਤ ਬਹੁਤ ਵੱਡੀ ਚੀਜ਼ ਆ ਔਰ ਭਰਾ ਨੇ ਬਹੁਤ ਵੱਡੀ ਸੇਵਾ ਜਿਹੜੀ ਨਿਭਾਈ ਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੈਟਰਨਰੀ ਦਾ ਕੋਈ ਹਸਪੀਟਲ ਕੋਲ ਹੋਵੇਗਾ ਤੇ ਅਸੀਂ ਜ਼ਰੂਰ ਇਸ ਬਿੱਲੀ ਦੇ ਬੱਚੇ ਨੂੰ ਇਹ ਲੈ ਕੇ ਜਾਵਾਂਗੇ ਕਿ ਜਿੱਥੇ ਜਾ ਕੇ ਇਸ ਦਾ ਇਲਾਜ ਜਿਹੜਾ ਹੋ ਸਕੇ। ਔਰ ਫਿਰ ਵੇਖਦੇ ਹਾਂ ਕੋਸ਼ਿਸ਼ ਕਰਕੇ ਕਿ ਇਹ ਬਿੱਲੀ ਦਾ ਬੱਚਾ ਇਹ ਅਜੇ ਹੈਗਾ ਜਾਂ ਨਹੀਂ ਹੈਗਾ। ਲੇਕਿਨ ਦੱਸ ਦਈਏ ਕਿ ਇਹ ਬਿਲਕੁਲ ਕਲੀਅਰ ਹੈ ਕਿ ਨਹੀਂ, ਇਹ ਪੂਰਾ ਹੋ ਗਿਆ, ਇਸ ਦਾ ਕੋਈ ਸਾਹ ਨਹੀਂ ਚੱਲ ਰਿਹਾ। ਆ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਨਜ਼ਦੀਕ ਆ ਕੇ। ਔਰ ਅਸੀਂ ਚੰਡੀਗੜ੍ਹ ਜਦੋਂ ਮੋਹਾਲੀ ਤੋਂ ਨਿਕਲੇ ਆ ਔਰ ਹਰਿਆਣੇ ਦੀ ਤਰਫ ਨੂੰ ਜਾਣ ਵਾਸਤੇ, ਔਰ ਦੱਸ ਦਈਏ ਕਿ ਆ ਜੋ ਬਿੱਲੀ ਦਾ ਬੱਚਾ ਔਰ ਬਿੱਲੀ ਆ, ਵੱਡੀ ਬਿੱਲੀ ਆ ਇਹ। ਔਰ ਇਹ ਹਾਈਵੇ ਜਿਹੜਾ ਬਹੁਤ ਚੱਲਦਾ, ਹਾਈਵੇ ਉੱਤੇ ਕਈ ਵਾਰ ਇਸ ਤਰ੍ਹਾਂ ਦੇ ਕਾਰਨ ਬਣ ਜਾਂਦੇ ਆ ਕਿ ਕੋਈ ਨਾ ਕੋਈ ਜਾਨਵਰ ਜਦੋਂ ਰੋਡ ਪਾਰ ਕਰਦਾ ਤਾਂ ਗੱਡੀਆਂ ਦੀ ਸਪੀਡ ਜ਼ਿਆਦਾ ਹੁੰਦੀ ਆ, ਤਾਂ ਖੁੱਲੀ ਸਪੀਡ ਦੇ ਵਿੱਚ ਅਕਸਰ ਹੀ ਕੋਈ ਨਾ ਕੋਈ ਜਾਨਵਰ ਲਪੇਟ ਵਿੱਚ ਆ ਜਾਂਦਾ। ਤੁਹਾਨੂੰ ਪੂਰੀਆਂ ਤਸਵੀਰਾਂ ਵਿਖਾਉਂਦੇ ਆ ਕਿ ਕਿਵੇਂ ਉਹ ਗੱਡੀ ਵਾਲਾ ਭਰਾ ਜਿਹੜਾ ਉਸ ਬਿੱਲੀ ਨੂੰ ਪਾਣੀ ਪਿਲਾ ਰਿਹਾ ਸੀ, ਜਿਵੇਂ ਉਸ ਦੇ ਪੈਰ ਵਗੈਰਾ ਵੀ ਝੱਸ ਰਿਹਾ ਸੀ ਕਿ ਸ਼ਾਇਦ ਇਸ ਦੀ ਜਾਨ ਬਚ ਜਾਏ, ਲੇਕਿਨ ਜਿਸ ਗੱਡੀ ਨਾਲ ਉਹ ਵੱਜਿਆ ਉਹ ਗੱਡੀ ਜਿਹੜੀ ਅੱਗੇ ਚਲੀ ਗਈ ਸੀ। ਇਹ ਭਰਾ ਪਿੱਛੋਂ ਆ ਰਿਹਾ ਸੀ, ਹੋਰ ਗੱਡੀਆਂ ਦੋ ਖੜੀਆਂ ਸੀ ਤਾਂ ਅਸੀਂ ਵੀ ਖੜ ਗਏ। ਔਰ ਇਨਸਾਨੀਅਤ ਤੌਰ ਤੇ ਭਰਾ ਨੇ ਪਾਣੀ ਦੀ ਬੋਤਲ ਗੱਡੀ ਦੇ ਵਿੱਚੋਂ ਲਿਆਂਦੀ ਆ ਔਰ ਲਿਆ ਕੇ ਪਾਣੀ ਦੀ ਬੋਤਲ ਪਾਣੀ ਪਿਆਉਣ ਦੀ ਕੋਸ਼ਿਸ਼ ਕਰੀ ਆ, ਤਾਂ ਫਿਰ ਵੀ ਕੋਈ ਵੀ ਬਚਾਅ ਉਸ ਦਾ ਨਹੀਂ ਹੋ ਸਕਿਆ। ਔਰ ਗੱਡੀਆਂ ਦੀ ਸਪੀਡ ਜ਼ਿਆਦਾ ਹੋਣ ਕਾਰਨ, ਕਿਉਂਕਿ ਇੱਥੇ ਬੈਰੀਕੇਟਿੰਗ ਜਿਹੜੀ ਆ ਬਾਹਰ ਰੋਡ ਤੇ ਨਹੀਂ ਲੱਗੀ, ਸੈਕਟਰ ਤਾਂ ਜ਼ਰੂਰ ਬਣੇ ਹੋਏ ਆ, ਤੁਸੀਂ ਦੂਰ ਤੱਕ ਵੇਖ ਸਕਦੇ ਹੋ ਕਿ ਸੈਕਟਰ ਜ਼ਰੂਰ ਬਣੇ ਹੋਏ ਨੇ, ਲੇਕਿਨ ਇੱਥੇ ਅਜੇ ਪੂਰੀ ਜਿਹੜੀ ਆ ਰਿਹਾਇਸ਼ ਨਹੀਂ ਬਣੀ। ਸੈਕਟਰ ਬਣ ਚੁੱਕੇ ਆ ਲੇਕਿਨ ਰਿਹਾਇਸ਼ਾਂ ਅਜੇ ਨਹੀਂ ਬਣੀਆਂ। ਅਸੀਂ ਬਿਲਕੁਲ ਮੋਹਾਲੀ ਤੋਂ ਬਾਹਰ ਆ ਗਏ ਆ, ਚੰਡੀਗੜ੍ਹ ਤੋਂ ਬਾਹਰ ਆ ਗਏ ਆ ਔਰ ਬਾਹਰ ਇਸ ਤਰਫ ਦੱਸ ਦਈਏ ਕਿ ਇੱਕ ਸੌ ਇੱਕ, ਇੱਕ ਸੌ ਦੋ ਇਹ ਇਸ ਤਰ੍ਹਾਂ ਦੇ ਸੈਕਟਰ ਹੈਗੇ ਆ ਔਰ ਦੂਰ ਤੱਕ ਇਹ ਗੱਡੀਆਂ ਦੀ ਆਵਾਜਾਈ ਜਿਹੜੀ ਹੈ ਇਹ ਆ। ਰੋਡ ਬਹੁਤ ਵੱਡਾ ਹੈ, ਤਾਂ ਜੇ ਅਸੀਂ ਗੱਲ ਕਰੀਏ ਤਾਂ ਇਹ ਤਿੰਨ ਸੌ ਫੁੱਟ ਦੇ ਕਰੀਬ ਹੋਵੇਗਾ ਰੋਡ। ਬਹੁਤ ਵੱਡਾ ਰੋਡ ਹੈ ਔਰ ਜਿਸ ਕਰਕੇ ਗੱਡੀਆਂ ਦੀ ਸਪੀਡ ਜ਼ਿਆਦਾ ਹੋਣ ਕਰਕੇ ਇੱਥੇ ਕੋਈ ਨਾ ਕੋਈ ਹਾਦਸਾ ਕਿਸੇ ਨਾ ਕਿਸੇ ਜਾਨਵਰ ਦਾ ਵਾਪਰਦਾ ਰਹਿੰਦਾ ਹੈ। ਔਰ ਅਸੀਂ ਅਪੀਲ ਕਰਾਂਗੇ ਗੱਡੀਆਂ ਵਾਲਿਆਂ ਨੂੰ ਕਿ ਧਿਆਨ ਨਾਲ ਚੱਲਿਆ ਜਾਵੇ, ਬਿਲਕੁਲ ਵੇਖ ਕੇ ਸਲੋ ਚੱਲੋ ਥੋੜਾ ਜਿਹਾ, ਕੋਈ ਨਾ ਕੋਈ ਜਾਨਵਰ ਲੰਘ ਸਕਦਾ, ਚਲੋ ਉਸ ਦੀ ਬਚਾਅ ਹੋ ਸਕੇ ਔਰ ਤੁਹਾਡੀ ਗੱਡੀ ਦਾ ਵੀ ਬਚਾਅ ਹੋ ਸਕੇ। ਇਸ ਵੀਡੀਓ ਤੇ ਕਮੈਂਟ ਕਰੋ, ਸ਼ੇਅਰ ਕਰੋ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।